ਵੀ ਮੈਂ ਸੋਸ਼ਲ ਮੀਡੀਆ ਤੇ ਆਈ, ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਵੀ ਮੈਂ ਜ਼ਿਆਦਾ ਦੁਖੀ ਹੋ ਕੇ ਮੇਰਾ ਦਿਮਾਗ 'ਚ ਸਮਝੋ ਖਰਾਬ ਹੋ ਗਿਆ ਸੀ, ਕੀ ਹੋ ਗਿਆ ਸੀ, ਮੈਂ ਸੋਚੀ ਝੂਠ ਵੀ ਬੋਲ ਬੈਠੀ ਹਾਂ ਵੀ ਗੁੱਸੇ 'ਚ ਆ ਕੇ, ਵੀ ਬਹਿਕਾਵੇ 'ਚ ਆ ਕੇ ਮੈਂ ਬਹੁਤ ਝੂਠ ਵੀ ਬੋਲਿਆ। ਮੈਨੂੰ ਦੁਬਾਰਾ ਆਪਣੇ ਪਰਿਵਾਰ 'ਚ ਵਸਣ ਦਾ ਮੌਕਾ ਦਿੱਤਾ ਜਾਵੇ। ਤੇ ਆਪਣਾ ਗੁੱਸੇ 'ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ ਉਹ ਬਿਲਕੁਲ ਗਲਤ ਹੈ, ਝੂਠ ਹੈ। ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ, ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਦੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਏਕਮ ਸੇਠੀ, ਹਨੀ ਸੇਠੀ ਦੀ ਵਾਈਫ। ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਹਾਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ, ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ। ਤੇ ਪਹਿਲਾਂ ਜੋ ਘਰ 'ਚ ਲੜਾਈ ਹੋਈ ਸੀਗੀ ਉਨੱਤੀ ਅਪ੍ਰੈਲ ਨੂੰ, ਜੋ ਵੀ ਕੁਝ ਹੋਇਆ, ਚਲੋ ਹੁਣ ਮੈਂ ਦੁਬਾਰਾ ਕੁਝ ਨਹੀਂ ਕਹਿਣਾ ਚਾਹੁੰਦੀ। ਵੀ ਮੈਂ ਜ਼ਿਆਦਾ ਦੁਖੀ ਹੋ ਕੇ ਮੇਰਾ ਦਿਮਾਗ 'ਚ ਸਮਝੋ ਖਰਾਬ ਹੋ ਗਿਆ ਸੀ, ਕੀ ਹੋ ਗਿਆ ਸੀ, ਮੈਂ ਸੋਚ ਵੀ ਝੂਠ ਵੀ ਬੋਲ ਬੈਠੀ ਹਾਂ ਬਈ ਗੁੱਸੇ 'ਚ ਆ ਕੇ, ਵੀ ਬਹਿਕਾਵੇ 'ਚ ਆ ਕੇ ਮੈਂ ਬਹੁਤ ਝੂਠ ਵੀ ਬੋਲਿਆ, ਜਿਸ ਨਾਲ ਮੇਰੇ ਸਹੁਰਾ ਪਰਿਵਾਰ ਨੂੰ ਬਹੁਤ ਠੇਸ ਪਹੁੰਚੀ ਹੈ। ਉਹਦੇ ਲਈ ਮੈਂ ਮਾਫੀ ਚਾਹੁੰਦੀ ਹਾਂ ਵੀ ਜੋ ਵੀ ਹੋ ਗਿਆ ਮੈਨੂੰ ਮਾਫ ਕਰ ਦਿਓ। ਬਾਕੀ ਮੈਂ ਅੱਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ ਕਿਸੇ ਦੇ ਬਹਿਕਾਵੇ 'ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਅੱਗੋਂ ਦੀ ਪਾਉਂਗੀ। ਜੋ ਹੋ ਗਿਆ, ਮੇਰੀ ਗਲਤੀ ਨੂੰ ਮਾਫ ਕੀਤਾ ਜਾਵੇ, ਮੈਨੂੰ ਦੁਬਾਰਾ ਆਪਣੇ ਪਰਿਵਾਰ 'ਚ ਵਸਣ ਦਾ ਮੌਕਾ ਦਿੱਤਾ ਜਾਵੇ। ਬਾਕੀ ਮੈਂ ਇੱਕ ਹੋਰ ਗੱਲ ਕਹਿਣੀ ਹੈ, ਜੋ ਮੈਂ ਆਪਣੀ ਸੱਸ ਬਾਰੇ ਕਿਹਾ ਸੀਗਾ, ਜੋ ਉਨੱਤੀ ਅਪ੍ਰੈਲ ਨੂੰ ਦੁਪਹਿਰੇ ਜੋ ਘਰ 'ਚ ਗੱਲ ਹੋਈ ਸੀਗੀ, ਉਹ ਮੈਂ ਹੁਣ ਮੈਂ ਦੁਬਾਰਾ ਕਲੀਅਰ ਨਹੀਂ ਕਰਨੀ। ਜੋ ਵੀ ਹੋਇਆ ਸੀ ਉਹ ਮੈਂ ਗੁੱਸੇ 'ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ 'ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ ਉਹ ਬਿਲਕੁਲ ਗਲਤ ਹੈ, ਝੂਠ ਹੈ। ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ, ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਦੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ, ਨਾ ਕੁਛ ਗਲਤ ਬੋਲੋ। ਬਸ, ਧੰਨਵਾਦ ਤੁਹਾਡਾ। ਵੀ ਮੈਂ ਸੋਸ਼ਲ ਮੀਡੀਆ ਤੇ ਆਈ, ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਵੀ ਮੈਂ ਜ਼ਿਆਦਾ ਦੁਖੀ ਹੋ ਕੇ ਮੇਰਾ ਦਿਮਾਗ 'ਚ ਸਮਝੋ ਖਰਾਬ ਹੋ ਗਿਆ ਸੀ, ਕੀ ਹੋ ਗਿਆ ਸੀ, ਮੈਂ ਸੋਚੀ ਝੂਠ ਵੀ ਬੋਲ ਬੈਠੀ ਹਾਂ ਬਈ ਗੁੱਸੇ 'ਚ ਆ ਕੇ, ਵੀ ਬਹਿਕਾਵੇ 'ਚ ਆ ਕੇ ਮੈਂ ਬਹੁਤ ਝੂਠ ਵੀ ਬੋਲਿਆ। ਮੈਨੂੰ ਦੁਬਾਰਾ ਆਪਣੇ ਪਰਿਵਾਰ 'ਚ ਵਸਣ ਦਾ ਮੌਕਾ ਦਿੱਤਾ ਜਾਵੇ। ਤੇ ਆਪਣਾ ਗੁੱਸੇ 'ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ ਉਹ ਬਿਲਕੁਲ ਗਲਤ ਹੈ, ਝੂਠ ਹੈ। ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ, ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਦੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਏਕਮ ਸੇਠੀ, ਹਨੀ ਸੇਠੀ ਦੀ ਵਾਈਫ। ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਹਾਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ, ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ। ਤੇ ਪਹਿਲਾਂ ਜੋ ਘਰ 'ਚ ਲੜਾਈ ਹੋਈ ਸੀਗੀ ਉਨੱਤੀ ਅਪ੍ਰੈਲ ਨੂੰ, ਜੋ ਵੀ ਕੁਝ ਹੋਇਆ, ਚਲੋ ਹੁਣ ਮੈਂ ਦੁਬਾਰਾ ਕੁਝ ਨਹੀਂ ਕਹਿਣਾ ਚਾਹੁੰਦੀ। ਵੀ ਮੈਂ ਜ਼ਿਆਦਾ ਦੁਖੀ ਹੋ ਕੇ ਮੇਰਾ ਦਿਮਾਗ 'ਚ ਸਮਝੋ ਖਰਾਬ ਹੋ ਗਿਆ ਸੀ, ਕੀ ਹੋ ਗਿਆ ਸੀ, ਮੈਂ ਸੋਚ ਵੀ ਝੂਠ ਵੀ ਬੋਲ ਬੈਠੀ ਹਾਂ ਬਈ ਗੁੱਸੇ 'ਚ ਆ ਕੇ, ਵੀ ਬਹਿਕਾਵੇ 'ਚ ਆ ਕੇ ਮੈਂ ਬਹੁਤ ਝੂਠ ਵੀ ਬੋਲਿਆ, ਜਿਸ ਨਾਲ ਮੇਰੇ ਸਹੁਰਾ ਪਰਿਵਾਰ ਨੂੰ ਬਹੁਤ ਠੇਸ ਪਹੁੰਚੀ ਹੈ। ਉਹਦੇ ਲਈ ਮੈਂ ਮਾਫੀ ਚਾਹੁੰਦੀ ਹਾਂ ਵੀ ਜੋ ਵੀ ਹੋ ਗਿਆ ਮੈਨੂੰ ਮਾਫ ਕਰ ਦਿਓ। ਬਾਕੀ ਮੈਂ ਅੱਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ। ਕਿਸੇ ਦੇ ਬਹਿਕਾਵੇ 'ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਅੱਗੋਂ ਦੀ ਪਾਉਂਗੀ। ਜੋ ਹੋ ਗਿਆ, ਮੇਰੀ ਗਲਤੀ ਨੂੰ ਮਾਫ ਕੀਤਾ ਜਾਵੇ, ਮੈਨੂੰ ਦੁਬਾਰਾ ਆਪਣੇ ਪਰਿਵਾਰ 'ਚ ਵਸਣ ਦਾ ਮੌਕਾ ਦਿੱਤਾ ਜਾਵੇ। ਬਾਕੀ ਮੈਂ ਇੱਕ ਹੋਰ ਗੱਲ ਕਹਿਣੀ ਹੈ, ਜੋ ਮੈਂ ਆਪਣੀ ਸੱਸ ਬਾਰੇ ਕਿਹਾ ਸੀਗਾ, ਜੋ ਉਨੱਤੀ ਅਪ੍ਰੈਲ ਨੂੰ ਦੁਪਹਿਰੇ ਜੋ ਘਰ 'ਚ ਗੱਲ ਹੋਈ ਸੀਗੀ, ਉਹ ਮੈਂ ਹੁਣ ਮੈਂ ਦੁਬਾਰਾ ਕਲੀਅਰ ਨਹੀਂ ਕਰਨੀ। ਜੋ ਵੀ ਹੋਇਆ ਸੀ ਉਹ ਮੈਂ ਗੁੱਸੇ 'ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ 'ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ, ਉਹ ਬਿਲਕੁਲ ਗਲਤ ਹੈ, ਝੂਠ ਹੈ। ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ, ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਦੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ, ਨਾ ਕੁਛ ਗਲਤ ਬੋਲੋ। ਬਸ, ਧੰਨਵਾਦ ਤੁਹਾਡਾ।